ਮੇਰਾ ਨਾਮ ਜਸਵੀਰ ਸਿੰਘ, ਵੇਰਕਾ ਆਊਟਸੋਰਸ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ, ਸੂਬੇ ਦਾ ਜਨਰਲ ਸਕੱਤਰ।
ਕੀ ਮਾਮਲਾ ਪ੍ਰਦਰਸ਼ਨ ਕੀਤਾ
ਇਹ ਮਾਮਲਾ ਜੀ ਜਿਹੜਾ ਲਗਾਤਾਰ ਅਸੀਂ ਅ, ਸੰਘਰਸ਼ ਕਰਕੇ ਜਿਹੜਾ ਵਰਕਰਾਂ ਦੀਆਂ ਛੁੱਟੀਆਂ ਬਹਾਲ ਕਰਾਈਆਂ ਸੀ। ਕਿਰਤ ਕਾਨੂੰਨ ਦੇ ਅਨੁਸਾਰ ਫੈਕਟਰੀ ਐਕਟ ਦੇ ਵਿੱਚ ਜਿਹੜਾ ਵਰਕਰਾਂ ਨੂੰ ਉਹ ਸਿਕ ਲੀਵ, ਕੈਜੂਅਲ ਲੀਵ ਅਤੇ ਗਜ਼ਟਿਡ ਛੁੱਟੀਆਂ ਮਿਲਦੀਆਂ, ਪਰ ਠੇਕੇਦਾਰ ਵੱਲੋਂ ਜਿਹੜੇ ਉਹਨਾਂ ਦੀਆਂ ਛੁੱਟੀਆਂ ਦਾ ਜਿਹੜਾ ਕੱਟ ਕੇ ਤਨਖਾਹ ਜਿਹੜੀ ਉਹ ਪਾ ਦਿੱਤੀ ਗਈ ਹੈ। ਉਹਦੇ ਵਿਰੋਧ ਦੇ ਵਜੋਂ ਅਸੀਂ ਜੀਐਮ ਸਾਹਿਬ ਨੂੰ ਵੀ ਲਗਾਤਾਰ ਪਿਛਲੇ ਮੰਥ ਤੋਂ ਅ, ਰਾਬਤਾ ਕਾਇਮ ਕੀਤਾ, ਪਰ ਉਹ ਠੇਕੇਦਾਰ ਨਾਲ ਬਾਰਾਂ ਤਰੀਕ ਨੂੰ ਸਾਡੀ ਮੀਟਿੰਗ ਕਰਾਈ ਸੀਗੀ। ਪਰ ਕੱਲ੍ਹ ਜਦੋਂ ਉਹ ਉਹ ਛੁੱਟੀਆਂ ਪਾਉਣ ਦੀ ਮਤਲਬ ਉਹਨਾਂ ਨੇ ਕਮਿਟਮੈਂਟ ਕੀਤੀ ਸੀ, ਪਰ ਕੱਲ੍ਹ ਦੁਪਹਿਰ ਤਿੰਨ ਵਜੇ ਤਕਰੀਬਨ ਠੇਕੇਦਾਰ ਵੱਲੋਂ ਫੋਨ ਆਇਆ ਅਤੇ ਉਹਦੇ ਵੱਲੋਂ ਅ, ਸਾਡੇ ਨਾਲ ਜਿਹੜਾ ਦੁਰਵਿਵਹਾਰ ਕੀਤਾ ਗਿਆ, ਗਾਲੀ ਗਲੋਚ ਕੀਤਾ ਗਿਆ, ਪਰ ਸਾਡੇ ਵੱਲੋਂ ਮਤਲਬ ਇਹੋ ਜਿਹਾ ਕੋਈ ਉਹ ਨਹੀਂ ਕਦਮ ਚੁੱਕਿਆ ਗਿਆ। ਇਸ ਲਈ ਅਸੀਂ ਮੈਨੇਜਮੈਂਟ ਨੂੰ ਲਿਖਤੀ ਤੌਰ 'ਤੇ ਉਹ ਠੇਕੇਦਾਰ ਦੀ ਸ਼ਿਕਾਇਤ ਕਰ ਦਿੱਤੀ ਗਈ ਹੈ ਅਤੇ ਅਸੀਂ ਯੂਨੀਅਨ ਵੱਲੋਂ ਇਹ ਮੰਗ ਕਰਦੇ ਹਾਂ ਕਿ ਉਹ ਠੇਕੇਦਾਰ 'ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ। ਜੇਕਰ ਮੈਨੇਜਮੈਂਟ ਇਹ ਕਾਰਵਾਈ ਨਹੀਂ ਕਰਦੀ ਤਾਂ ਜਿਹੜਾ ਅਸੀਂ ਇਹ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਅੱਜ ਦਾ ਸੰਘਰਸ਼ ਕਿਸ ਤਰ੍ਹਾਂ ਸੀ? ਅੱਜ ਦਾ ਪ੍ਰਦਰਸ਼ਨ?
ਅੱਜ ਦੀ ਜਿਹੜੀ ਸੰਘਰਸ਼ ਸੀਗਾ, ਇਹ ਇੱਕ ਵਾਰ ਇੱਕ ਘੰਟੇ ਦੀ ਗੇਟ ਰੈਲੀ ਦੇ ਰੂਪ ਦੇ ਵਿੱਚ ਅਸੀਂ ਕੀਤਾ ਗਾ ਅਤੇ ਅਸੀਂ ਮਿਲਕ ਫੈਡ ਜਿਹੜੀ ਇਹਨਾਂ ਦੀ ਮੈਨੇਜਮੈਂਟ ਹੈ, ਉਹਨਾਂ ਨੂੰ ਅਸੀਂ ਚੇਤਾਵਨੀ ਕਰਦੇ ਹਾਂ ਕਿ ਜਿਹੜਾ ਇਹ ਠੇਕੇਦਾਰ ਹੈ, ਜਿਹੜਾ ਹੈਂ ਹੈਜਲ ਅ, ਠੇਕੇਦਾਰ ਹੈਗਾ, ਉਹਦਾ ਠੇਕਾ ਜਿਹੜਾ ਸੰਗਰੂਰ ਵੀ ਚੱਲ ਰਿਹਾ। ਉਹ ਮੀਟਿੰਗ ਦੇ ਵਿੱਚ ਮੰਨਿਆ ਗਾ ਵੀ ਮੈਂ ਉੱਥੇ ਨਗਦ ਰੁਪਈਏ ਵੀ ਦਿੰਦਾ, ਉਹਨਾਂ ਨੂੰ ਮੈਂ ਛੁੱਟੀਆਂ ਵੀ ਨਹੀਂ ਦਿੰਦਾ, ਉਹਨਾਂ ਨੂੰ ਮੈਂ ਗਜ਼ਟਿਡਾਂ ਵੀ ਨਹੀਂ ਦਿੰਦਾ, ਤੁਸੀਂ ਜ਼ੋਰ ਲਾ ਲਓ, ਮੈਂ ਇਹ ਗਜ਼ਟਿਡ 'ਤੇ ਛੁੱਟੀਆਂ ਨਹੀਂ ਦੇਣੀਆਂ। ਅਸੀਂ ਮੈਨੇਜਮੈਂਟ ਨੂੰ ਇਹ ਇੱਥੋਂ ਚੇਤਾਵਨੀ ਦਿੰਦੇ ਹਾਂ ਕਿ ਇਹਦੀ ਜਿਹੜੀ ਜਾਂਚ ਹੋਣੀ ਚਾਹੀਦੀ ਆ। ਅਸੀਂ ਡੀਸੀ ਸਾਹਿਬ ਨੂੰ ਵੀ ਇੱਥੋਂ ਇਹ ਅਪੀਲ ਕਰਦੇ ਹਾਂ ਕਿ ਤੁਹਾਨੂੰ ਕਿਸਾਨਾਂ ਦਾ ਜਿਹੜਾ ਸੈਟਲਾਈਟ ਰਾਹੀਂ ਤਾਂ ਧੂੰਆਂ ਉੱਡਦਾ ਦਿਖ ਜਾਂਦਾ ਗਾ, ਪਰ ਤੁਹਾਡੇ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਇਹ ਵੇਰਕਾ ਮਿਲਕ ਪਲਾਂਟ ਦਾ ਜਿਹੜਾ ਪਲਾਂਟ ਹੈ, ਉਹਦੇ ਵਿੱਚ ਜਦੋਂ ਵਰਕਰਾਂ ਦੀਆਂ ਇਹ ਛੁੱਟੀਆਂ ਕੱਟੀਆਂ ਜਾਂਦੀਆਂ ਨੇ, ਉਦੋਂ ਤੁਹਾਡੇ ਕਿਰਤ ਕਾਨੂੰਨ ਦੇ ਸਹਾਇਕ ਜਿਹੜੇ ਨੇ ਸਾਡੇ ਇੱਥੇ ਏ ਐਲ ਸੀ ਸਹਾਇਕ ਕਮਿਸ਼ਨਰ ਨੇ, ਉਹ ਇਹਨਾਂ ਦੀਆਂ ਵੈਰੀਫਿਕੇਸ਼ਨਾਂ ਕਿਵੇਂ ਪਾਸ ਕਰ ਜਾਂਦੇ ਨੇ? ਉਹ ਇਹਨਾਂ ਦੇ ਜਿਹੜੇ ਆਡਿਟ ਹੈ, ਉਹ ਕਿਵੇਂ ਪਾਸ ਕਰ ਜਾਂਦੇ ਨੇ? ਇਹ ਵੀ ਇੱਥੇ ਇੱਕ ਬੜਾ ਵੱਡਾ ਮਤਲਬ ਸਵਾਲੀਏ ਚਿੰਨ੍ਹ ਖੜ੍ਹਾ ਹੁੰਦਾ ਗਾ ਕਿ ਜਿੱਥੇ ਇਹ ਮੈਨੇਜਮੈਂਟ ਧੱਕਾ ਕਰ ਰਹੀ ਆ, ਉਹਦੇ ਨਾਲ ਨਾਲ ਜਿਹੜਾ ਇਹਨਾਂ ਦੇ ਰਲਵੇਂ ਮਿਲਵੇਂ ਵਿਭਾਗ ਨੇ, ਜਿਵੇਂ ਅ, ਫੈਕਟਰੀ ਦੇ ਉੱਤੇ ਇਹਨਾਂ ਦੇ ਲੇਬਰ ਇੰਸਪੈਕਟਰ ਰੱਖੇ ਹੁੰਦੇ ਨੇ, ਉਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਰਲ ਮਿਲ ਕੇ ਵਰਕਰਾਂ ਦੀ ਲੁੱਟ ਦਾ ਜਿਹੜਾ ਉਹ ਆ ਚੁੰਗ ਵਸੂਲ ਰਹੇ ਨੇ ਜੀ।
ਕਿੰਨੇ ਕਿੰਨੇ ਮੁਲਾਜ਼ਮ ਨੇ ਜਿਹੜੇ ਤੁਹਾਡੇ?
ਇਹਨਾਂ ਦੇ ਤਕਰੀਬਨ ਸੌ ਮੁਲਾਜ਼ਮ ਦੀ ਜਿਹੜੀ ਛੁੱਟੀ ਕੱਟ ਕੇ ਆ, ਉਹ ਪੈਸੇ ਜਿਹੜੇ ਪਾ ਦਿੱਤੇ ਗਏ ਨੇ, ਪਰ ਜਿਹੜਾ ਉਹਨਾਂ ਦਾ ਤਕਰੀਬਨ ਦੋ ਦੋ ਹਜ਼ਾਰ ਜਾਂ ਤਿੰਨ ਤਿੰਨ ਹਜ਼ਾਰ ਰੁਪਈਆ ਪਰ ਮੰਥ, ਕਿਉਂਕਿ ਉਹਨਾਂ ਦੀ ਸੈਲਰੀ ਬੜੀ ਘੱਟ ਹੈ, ਅਨਸਕਿਲਡ ਦੇ ਉਹ ਵਰਕਰ ਹੈ, ਨੌ ਨੌ ਹਜ਼ਾਰ, ਦਸ ਦਸ ਹਜ਼ਾਰ 'ਤੇ ਉਹ ਕੰਮ ਕਰ ਰਹੇ ਨੇ। ਜਦੋਂ ਉਹਨਾਂ ਦੀ ਦੋ ਦੋ ਹਜ਼ਾਰ ਰੁਪਈਆ ਸੈਲਰੀ ਕੱਟੀ ਗਈ ਤਾਂ ਉਹਨਾਂ ਦਾ ਛੇ ਛੇ ਹਜ਼ਾਰ ਜਾਂ ਪੈਂਹਠ ਪੈਂਹਠ ਸੌ ਰੁਪਈਆ ਖਾਤਿਆਂ ਦੇ ਵਿੱਚ ਆਇਆ ਗਾ। ਇਸ ਕਰਕੇ ਇਹ ਜਿਹੜਾ ਉਹਨਾਂ ਨਾਲ ਜਿਹੜੀ ਉਹਨਾਂ ਦੀ ਨਿਰੀ ਲੁੱਟ ਕਰ ਰਹੇ ਨੇ ਅਤੇ ਇਹਦੇ ਵਿੱਚ ਮੈਨੇਜਮੈਂਟ ਬਰਾਬਰ ਦੀ ਭਾਗੀਦਾਰ ਹੈ ਜੀ।
ਜੇ ਹੁਣ ਤੁਹਾਡੀ ਮੰਗ ਨਾ ਮੰਨੀ ਗਈ, ਅਗਲਾ ਕੀ ਪ੍ਰੋਗਰਾਮ?
ਜੇਕਰ ਅ, ਅਸੀਂ ਮੈਨੇਜਮੈਂਟ ਨੂੰ ਲਿਖਤੀ ਤੌਰ ਦੇ ਉੱਤੇ ਦੋ ਤਿੰਨ ਵਾਰ ਮੰਗ ਪੱਤਰ ਵੀ ਦਿੱਤੇ ਨੇ, ਕੱਲ੍ਹ ਵੀ ਅਸੀਂ ਇਹਦੇ ਬਾਬਤ ਮੰਗ ਪੱਤਰ ਦਿੱਤਾ ਗਾ, ਅੱਜ ਅਸੀਂ ਇੱਕ ਵਾਰ ਗੇਟ ਰੈਲੀ ਕੀਤੀ ਆ। ਜੇਕਰ ਇਹ ਮੈਨੇਜਮੈਂਟ ਇਹ ਠੇਕੇਦਾਰਾਂ ਦੇ ਉੱਪਰ ਨਹੀਂ ਐਕਸ਼ਨ ਲੈਂਦੀ ਤਾਂ ਅਗਲਾ ਸੰਘਰਸ਼ ਦੇ ਰੂਪ ਦੇ ਵਿੱਚ ਅਸੀਂ ਉਲੀਕਾਂਗੇ ਤੇ ਸੰਘਰਸ਼ ਕਰਾਂਗੇ।